ਸਭ ਥਾਈਂ ਹੋਏ ਸਹਾਇ।
ਅੱਜ ਇੱਥੇ ਬੱਚਿਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੋਸਾਇਟੀ ਵੱਲੋਂ ਜਿਹੜਾ ਅੱਜ ਫੰਕਸ਼ਨ ਕੀਤਾ ਗਿਆ ਹੈ, ਇਹ ਸਾਡੀ ਸੰਸਥਾ ਅਜੇ 20 ਅਪ੍ਰੈਲ ਨੂੰ ਇਹਦਾ ਜਨਮ ਹੋਇਆ ਸੀ, ਲੇਕਿਨ ਇਹਨਾਂ ਦੇ ਜਿਹੜੇ ਹੈਗੇ ਆ ਕੰਮ ਜਿਹੜੇ ਆ, ਉਹ ਕਾਰਜ ਬਹੁਤ ਵਧੀਆ ਹੈ ਔਰ ਅਸੀਂ ਫੋਕਸ ਸਿਰਫ ਬੱਚਿਆਂ ਤੇ ਰੱਖਿਆ ਹੈ। ਇਹ ਨਹੀਂ ਅਸੀਂ ਇਹ ਕਹਿੰਦੇ ਵੀ ਇਹ ਲੋੜਵੰਦ ਬੱਚੇ ਆ, ਅਸੀਂ ਤਾਂ ਇੱਕ ਸੇਵਾ ਦਾ ਬੀ ਇਹਨਾਂ ਕੋਮਲ ਹਿਰਦਿਆਂ 'ਚ ਬੀਜਣਾ ਚਾਹੁੰਦੇ ਆ। ਹੋਰ ਕੋਈ ਇਹ ਮੁਥਾਜ ਨਹੀਂ ਸਾਡੀਆਂ ਕੋਟੀਆਂ ਦੇ। ਸੋ ਇਹ ਅਸੀਂ ਉੱਦਮ ਕੀਤਾ ਹੈ। ਸਾਡੀ ਸੰਸਥਾ ਦੀ ਉਮਰ ਅਜੇ ਬਹੁਤ ਛੋਟੀ ਹੈ, ਪਰ ਇਹ ਫਿਰ ਵੀ 20 ਸੰਸਥਾਵਾਂ ਪੰਜਾਬ ਦੀ ਜਿਹੜੀਆਂ, ਉਹਨਾਂ 'ਚ ਇਹਦਾ ਨਾਂ ਆ ਗਿਆ ਹੈ, ਕਿਉਂਕਿ ਸਾਡਾ ਕਾਜ ਵੀ ਸੇਵਾ ਹੈ ਤੇ ਧਰਮ ਵੀ ਸੇਵਾ ਹੈ ਸਾਡਾ। ਸੇਵਾ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ, ਅਸੀਂ ਫੋਕਸ ਬੱਚਿਆਂ ਤੇ ਰੱਖਿਆ ਹੈ। ਸੋ ਇਹ ਛੋਟਾ ਜਿਹਾ ਉੱਦਮ ਸਾਨੂੰ ਜਿਹੜੇ ਦੋਸਤ ਮਿੱਤਰ ਸਾਡੇ ਆ, ਉਹ ਡੋਨੇਟ ਕਰਦੇ ਆ ਤੇ ਕੁਝ ਅਸੀਂ ਆਪਣੇ ਕੋਲੋਂ ਵੀ ਜੋ ਕਰ ਸਕਦੇ ਆ, ਉਹ ਕਰਦੇ ਆ ਤੇ ਇਹ ਸੇਵਾ ਅਸੀਂ ਕਰ ਰਹੇ ਆ। ਸਾਰੇ ਸਮਝਦੇ ਆ ਵੀ ਇਹ ਸਾਡਾ ਭਵਿੱਖ ਨੇ, ਕੱਲ੍ਹ ਦੇ ਆਉਣ ਵਾਲੇ ਸਾਡੇ ਭਵਿੱਖ ਦੇ ਮਾਲਕ ਨੇ, ਸਾਡੇ ਵਾਰਸ ਨੇ। ਸੋ ਸਾਡਾ ਇਹਨਾਂ ਦਾ ਫਰਜ਼ ਬਣਦਾ ਇਹਨਾਂ ਪ੍ਰਤੀ ਕਿ ਅਸੀਂ ਇਹ ਕੁਛ ਇਹਨਾਂ ਲਈ ਥੋੜ੍ਹਾ ਬਹੁਤ ਕਰ ਸਕੀਏ ਕੁਛ। ਅਸੀਂ ਲੋੜ ਨਹੀਂ ਪੂਰੀ ਕਰਦੇ, ਅਸੀਂ ਸਵੈਟਰ ਦਾਨ ਨਹੀਂ ਦਿੰਦੇ, ਅਸੀਂ ਤਾਂ ਇਹਨਾਂ ਦੇ ਹਿਰਦਿਆਂ ਵਿੱਚ ਸੇਵਾ ਦਾ ਬੀ ਬੀਜਦੇ ਹਾਂ, ਆਪਣਾ ਪਿਆਰ ਪ੍ਰਗਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਵਿੰਦਰ ਸਿੰਘ ਗਿਆਸਪੁਰਾ, ਮਾਨਵ ਸੇਵਾ ਸੁਸਾਇਟੀ ਦੇ ਜੋ ਕਿ ਸੀਨੀਅਰ ਮੀਤ ਪ੍ਰਧਾਨ ਦੇ ਤੌਰ ਤੇ ਕੰਮ ਕਰ ਰਹੇ ਹਾਂ।
ਤੇ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਹੀ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ, ਜੋ ਕਿ ਦਿਲੋਂ ਦਿਲੋਂ ਤੇ ਤਨ ਮਨੋਂ ਆਪਣੀ ਸੇਵਾ ਨਿਭਾ ਰਹੇ ਨੇ। ਤੇ ਇਹ ਸਾਡਾ ਛੋਟੇ ਜਿਹੇ ਉਪਰਾਲੇ ਨੇ, ਜਿਨ੍ਹਾਂ ਨਾਲ ਅਸੀਂ ਸਮਾਜ ਦੇ ਵਿੱਚ ਕੁਛ ਵਧੀਆ ਕਰਨ ਦੇ ਲਈ ਯਾਨੀ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਤੁਸੀਂ ਵੀ ਇੱਦਾਂ ਅੱਗੇ ਜਾ ਕੇ ਕੱਲ੍ਹ ਨੂੰ ਕੁਛ ਵਧੀਆ ਕਰ ਸਕੋ। ਤੇ ਅੱਗੇ ਸਾਡੀ ਹੁਣ ਮੈਂਬਰ ਸਾਹਿਬਾਨ ਹੋਰ ਹੈਗੇ ਨੇ, ਜਿਹੜੇ ਕਿ ਅੱਗੇ ਤੁਹਾਨੂੰ ਇਸ ਬਾਰੇ ਵਿਸਥਾਰ ਨਾਲ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ।
ਦੇ ਉਪਰਾਲੇ ਕੀਤੇ ਜਾਂਦੇ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਫਤਿਹ ਸਾਂਝ ਪ੍ਰਵਾਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣਾ ਵਿਖੇ ਸਕੂਲ, ਕੁੜੀਆਂ ਦਾ ਸਕੂਲ ਗੁੱਜਰ ਖਾਂ ਗੁਰੂ ਨਾਨਕ, ਇੱਥੇ ਲੁਧਿਆਣਾ ਵਿਖੇ ਅਸੀਂ ਪਹੁੰਚੇ ਹਾਂ। ਅੱਜ ਸਾਨੂੰ ਇੱਕ ਸਕੂਲ ਦੇ ਵਿੱਚ ਤਕਰੀਬਨ 100 ਤੋਂ 125 ਸਵੈਟਰ ਵੰਡਣ ਦਾ ਅੱਜ ਮੌਕਾ ਮਿਲਿਆ ਵਾ। ਮੇਰੇ ਮੈਂਬਰ ਸਾਹਿਬਾਨ ਸਾਰੇ ਇੱਥੇ ਮੌਜੂਦ ਨੇ। ਅਸੀਂ ਸਾਰੇ ਹੀ ਤਕਰੀਬਨ ਜਿੰਨੇ ਵੀ ਸਕੂਲ ਸਾਡੇ ਜਿੱਥੇ ਹੱਥ ਪੈਂਦਾ, ਅਸੀਂ ਉੱਥੇ ਜਾ ਕੇ ਆਪਣੀ ਸੇਵਾ ਭਾਵਨਾ ਮੰਗਦੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਕੂਲ ਪ੍ਰਬੰਧਕ ਦਾ, ਪ੍ਰਿੰਸੀਪਲ ਸਾਹਿਬ ਦਾ, ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੰਦੇ ਨੇ। ਅਸੀਂ ਇੱਕ ਬਹਾਨੇ ਦੇ ਨਾਲ ਮੈਸੇਜ ਵੀ ਦੇਣਾ ਚਾਹੁੰਦੇ ਹਾਂ, ਸਿਰਫ ਸੇਵਾ ਹੀ ਨਹੀਂ, ਅਸੀਂ ਜਿੱਥੇ ਵੀ ਜਾਂਦੇ ਸਕੂਲ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰਦੇ ਹਾਂ ਕਿ ਤੁਸੀਂ ਪੜ੍ਹਾਈ ਵੱਲ ਧਿਆਨ ਦਿਆ ਕਰੋ ਤੇ ਸਕੂਲ ਦੇ ਵਿੱਚ ਜਾਂ ਬਾਹਰ ਘਰੇ ਵੀ ਕਿਤੇ ਵੀ ਜਾਂਦੇ, ਤੁਸੀਂ ਆਪਣਾ ਸਮਾਂ ਨਾ ਵਿਅਰਥ ਕਰਿਆ ਕਰੋ, ਕਿਉਂਕਿ ਬਾਹਰਲੇ ਮੁਲਕਾਂ 'ਚ ਤਰੱਕੀ ਕਿੰਨੀ ਕੁ ਵੱਧ ਚੁੱਕੀ ਹੈ, ਆਪਾਂ ਦੇਖ ਰਹੇ ਹਾਂ। ਡਾਲਰ ਵੱਧ ਰਿਹਾ, ਕਰੰਸੀਆਂ ਵੱਧ ਰਹੀਆਂ ਨੇ, ਪਰ ਆਪਣਾ ਦੇਸ਼ ਅਜੇ ਵੀ ਬਹੁਤ ਜ਼ਿਆਦਾ ਪਿੱਛੇ। ਇਹਦੇ ਪਿੱਛੇ ਹੋਣ ਦਾ ਕਾਰਨ ਇਹ ਹੈ ਕਿ ਅਸੀਂ ਆਪਣਾ ਸਮਾਂ ਆਪ ਹੀ ਖਰਾਬ ਕਰਦੇ ਹਾਂ, YouTube ਦੇਖ ਕੇ, ਵੀਡੀਓ ਦੇਖ ਕੇ। ਇਸ ਕਰਕੇ ਅਸੀਂ ਬੱਚਿਆਂ ਨੂੰ ਅੱਜ ਮੈਸੇਜ ਦਿੱਤਾ ਇੱਥੇ ਕਿ ਤੁਸੀਂ ਆਪਣਾ ਸਮਾਂ ਨਾ ਖਰਾਬ ਕਰਿਆ ਕਰੋ, ਆਪਣੇ ਟੀਚਰ ਸਾਹਿਬਾਨ, ਆਪਣੇ ਪੇਰੈਂਟਸ ਦੀ ਗੱਲ ਮੰਨਿਆ ਕਰੋ ਤੇ ਆਪਣੀ ਪੜ੍ਹਾਈ ਵੱਲ ਤੇ ਆਪਣੇ ਉੱਜਵਲ ਭਵਿੱਖ ਵੱਲ ਧਿਆਨ ਦਿਆ ਕਰੋ। ਤੇ ਅਸੀਂ ਸਾਰੇ ਮੈਂਬਰ ਸਾਹਿਬਾਨਾਂ ਨੇ ਮਿਲ ਕੇ ਜੋ ਇੱਥੇ ਅੱਜ ਸਵੈਟਰ ਦੀ ਸੇਵਾ ਕੀਤੀ ਹੈ ਤੇ ਜਿੰਨੇ ਵੀ ਇੱਥੇ ਸਕੂਲ ਦੇ ਸਾਰੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਅਧਿਆਪਕ ਸਾਹਿਬਾਨ, ਮੈਂ ਸਭ ਦਾ ਧੰਨਵਾਦ ਕਰਦਾ। ਮੈਂ ਰਿਣੀ ਹਾਂ ਕਿ ਤੁਸੀਂ ਸਾਨੂੰ ਇਹ ਸੇਵਾ ਕਰਨ ਵਾਸਤੇ ਇਸ ਸਕੂਲ ਦੇ ਵਿੱਚ ਸਾਨੂੰ ਥਾਂ ਦਿੱਤੀ ਹੈ। ਅਸੀਂ ਇਸ ਤਰ੍ਹਾਂ ਦੀ ਸੇਵਾ ਤਕਰੀਬਨ ਪਿਛਲੇ 6 ਮਹੀਨੇ ਤੋਂ ਕਰਦੇ ਆ ਰਹੇ ਹਾਂ। ਅਸੀਂ ਵੱਖ-ਵੱਖ ਸਕੂਲ ਦੇ ਵਿੱਚ ਜਾ ਕੇ ਪਹਿਲਾਂ ਅਸੀਂ ਜਾਂਚ ਪੜਤਾਲ ਕਰਦੇ ਹਾਂ। ਅਸੀਂ ਜ਼ਰੂਰਤਮੰਦ ਬੱਚਿਆਂ ਤੱਕ ਹੀ ਇਸ ਚੀਜ਼ ਨੂੰ ਪਹੁੰਚਾ ਰਹੇ ਹਾਂ। ਅਸੀਂ ਬੇਅਰਥ ਟਾਈਮ ਖਰਾਬ ਨਹੀਂ ਕਰ ਰਹੇ ਹਾਂ। ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਸਵੈਟਰ, ਬੂਟ, ਵਰਦੀਆਂ, ਕਿਤਾਬਾਂ, ਜੋ ਜੋ ਹੋ ਸਕਦਾ ਅਸੀਂ ਮਾਨਵਤਾ ਸੇਵਾ ਸੁਸਾਇਟੀ ਵੱਲੋਂ ਕਰਦੇ ਹਾਂ। ਮੈਂ ਰਕੇਸ਼ ਕੁਮਾਰ ਰਿੱਕੀ ਪ੍ਰਧਾਨ, ਮੈਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੀਡੀਆ ਸਾਹਿਬਾਨ ਦਾ ਵੀ ਧੰਨਵਾਦ ਕਰਦਾ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇਹ ਵੀ ਇੱਕ ਸੇਵਾ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਨਕ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਗੁੱਜਰ ਖਾਨ। ਅੱਜ ਗੁਰੂ ਨਾਨਕ ਖਾਲਸਾ ਗਰਲਜ਼ ਗੁੱਜਰ ਖਾਨ ਦੇ ਵਿਹੜੇ ਦੇ ਵਿੱਚ ਮਾਨਵਤਾ ਭਲਾਈ ਸੇਵਾ ਸੁਸਾਇਟੀ ਦੇ ਮੈਂਬਰਸ, ਅਹੁਦੇਦਾਰ ਇਕੱਠੇ ਹੋਏ ਸਨ ਤੇ ਉਹਨਾਂ ਦਾ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਸੀ ਗਰੀਬ ਬੱਚਿਆਂ ਨੂੰ ਸਵੈਟਰ ਦੇਣੇ। ਮੈਂ ਸਮਝਦਾ ਕਿ ਇਹ ਜਿਹੜੇ ਸਵੈਟਰ ਦੇਣੇ, ਇੱਕ ਸਵੈਟਰ ਦਾ ਨਹੀਂ ਹੈ ਕੁਝ ਵੀ, ਲੇਕਿਨ ਇੱਕ ਸੋਚ, ਇੱਕ ਜਾਗ ਜੋ ਬੱਚਿਆਂ ਨੂੰ ਲਗਾਉਣੀ ਹੈ ਕਿ ਜਿਹੜੀ ਸੇਵਾ ਭਾਵ ਇਹ ਕਰ ਰਹੇ ਨੇ, ਅੱਗੋਂ ਬੱਚੇ ਵੀ ਜਦੋਂ ਸੰਪੰਨ ਹੋ ਜਾਣਗੇ, ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣਗੇ, ਤਾਂ ਉਹ ਵੀ ਅੱਗੋਂ ਇਸ ਤਰ੍ਹਾਂ ਦੀ ਜਿਹੜੀ ਪ੍ਰੀਤੀ ਹੈ ਜਿਹੜੀ ਉਹ ਚੱਲਦੀ ਰਹੇਗੀ, ਤਾਂ ਜੋ ਬੱਚੇ ਵੀ ਭਲਾਈ ਦੇ ਕੰਮ ਦੇ ਵਿੱਚ ਆਪਦਾ ਸਹਿਯੋਗ ਦੇਣ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਖਾਸ ਕਰਕੇ ਮਾਨਵਤਾ ਭਲਾਈ ਸੇਵਾ ਸੁਸਾਇਟੀ ਜੋ ਵੀ ਬਣੀ ਹੈ, ਉਹਨਾਂ ਦੇ ਜੋ ਅੱਜ ਸਾਡੇ ਕੋਲ ਪਲਾਈ ਤੋਂ, ਕਿੰਗ ਪਲਾਈਜ਼ ਤੋਂ ਆਏ ਹੋਏ ਨੇ ਸਰਦਾਰ ਦਰਸ਼ਨ ਸਿੰਘ ਜੀ, ਪ੍ਰਿੰਸੀਪਲ ਸਰ ਗੁਰਨੇਕ ਸਿੰਘ ਹੋਰੀ ਅਤੇ ਹੋਰ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਬੱਚਿਆਂ ਨੂੰ ਗੁਜ਼ਾਰਿਸ਼ ਵੀ ਕਰਦਾ ਕਿ ਉਹ ਤਨਦੇਹੀ ਨਾਲ ਪੜ੍ਹਾਈ ਕਰਨ ਅਤੇ ਇਸੇ ਤਰ੍ਹਾਂ ਸਮਾਜ ਦੀ ਸੇਵਾ ਦੀ ਜਿਹੜੀ ਹੈ ਅੱਗੋਂ ਸੇਵਾ ਕਰਦੇ ਰਹਿਣ।
ਬੱਚਿਆਂ ਨੂੰ ਸ਼ਬਦ ਵੀ ਸੁਣਾਏ ਗਏ, ਬਹੁਤ ਅੱਛੇ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਤੇ ਸ਼ਬਦ ਸੁਣਾਏ ਗਏ, ਇੱਕ ਕਵਿਤਾ ਪੇਸ਼ ਕੀਤੀ ਗਈ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੱਚੇ ਦੇ ਵਿੱਚ ਸਾਖੀ ਜਿਹੜੀ ਹੈ ਉਹ ਪੇਸ਼ ਕੀਤੀ ਗਈ। ਬੱਚਿਆਂ ਨੇ ਵਾਕਈ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਸੀ ਉਹ ਬਣਾਇਆ। ਇਹ ਬੱਚੇ ਐਕਚੁਅਲੀ ਇਹ ਸਾਡੇ ਖਾਲਸਾ ਸਕੂਲ ਨੇ, ਪ੍ਰੋਗਰਾਮ ਚੱਲਦੇ ਹੀ ਰਹਿੰਦੇ ਨੇ ਸਾਰਾ ਸਾਲ, ਇਸ ਲਈ ਬੱਚੇ ਦੀ ਤਿਆਰੀ ਆਪਣੇ ਆਪ ਹੁੰਦੀ ਰਹਿੰਦੀ ਹੈ।
ਠੀਕ ਹੈ ਸਰ।